ਰੱਬ ਨਾ ਕਰੇ ਪਰਿਵਾਰ ਦੇ ਵਿੱਚ ਕੋਈ ਅਜਿਹੀ ਮੁਸੀਬਤ ਆ ਜੇ ਤਾਂ ਤੁਹਾਨੂੰ ਇਲਾਜ ਕਰਾਉਣ ਦੇ ਲਈ ਆਪਣੀਆਂ ਜ਼ਮੀਨਾਂ ਜਿਹੜੀਆਂ ਗਹਿਣੇ ਰੱਖਣੀਆਂ ਪੈਂਦੀਆਂ ਸੀ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਉਹ ਕੁਝ ਵੀ ਕਰਨ ਦੀ ਲੋੜ ਨਹੀਂ ਆ, ਵੀ ਤੁਹਾਡਾ ਇਲਾਜ ਜਿਹੜੀ ਸਰਕਾਰ ਕਰਾਊ।
ਇਹ ਜਿਹੜੀ ਯੋਜਨਾ ਪੰਜਾਬ ਗੌਰਮੈਂਟ ਨੇ ਬਣਾਈ ਆ, ਇਹ ਬਹੁਤ ਵਧੀਆ ਹੈ ਅਤੇ ਇਹ ਬ- ਬਹੁਤ ਵਧੀਆ ਤਰ੍ਹਾਂ ਲਾਗੂ ਹੋਵੇ ਅਤੇ ਸਾਨੂੰ ਸਾਰਿਆਂ ਨੂੰ ਇਹਦੇ ਨਾਲ ਬੈਨੀਫਿਟ ਮਿਲੂਗਾ। ਕਿਸੇ ਕਿਸਮ ਦਾ ਕੋਈ ਵੀ ਇਲਾਜ ਆ ਜਿਹੜਾ, ਉਹ ਸਾਨੂੰ ਬਿਲਕੁਲ ਫ੍ਰੀ ਮਿਲੂਗਾ ਦਸ ਲੱਖ ਤੱਕ। ਇਹ ਬਹੁਤ ਵਧੀਆ ਸਹੂਲਤ ਹੈ ਜੀ, ਇਹਦੇ ਵਿੱਚ ਕੋਈ ਭੇਦਭਾਵ ਨਹੀਂ ਹੈ, ਕੋਈ ਜਾਤ ਦਾ ਨਹੀਂ, ਕੋਈ ਪਾਤ ਦਾ ਨਹੀਂ ਹੈ। ਹਰ ਇੱਕ ਬੰਦਾ ਜਿਹੜਾ ਆਪਣਾ ਦਸ ਲੱਖ ਤੱਕ ਇਲਾਜ ਕਰਾ ਸਕਦਾ। ਘਰ ਦੇ ਇੱਕ ਮੈਂਬਰ ਦਾ ਕਾਰਡ ਬਣਨਾ, ਉਹ ਸਾਰਿਆਂ ਨੂੰ ਸਹੂਲਤ ਮਿਲੂ। ਮੈਂ ਹਾਂਜੀ, ਜਿਹੜਾ ਬਿਜਲੀ ਦਾ ਉਹ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਬਿਜਲੀ ਹੈ ਜਿਹੜੀ ਸਾਰੇ ਲੋਕਾਂ ਨੂੰ ਉਹ ਫ੍ਰੀ ਮਿਲ ਰਹੀ ਹੈ, ਤਿੰਨ ਸੌ ਯੂਨਿਟ, ਛੇ ਸੌ ਯੂਨਿਟ ਆ ਜਿਹੜੀ ਦੋ ਮਹੀਨੇ ਦੀ, ਉਹਦੇ ਵਿੱਚ ਕੋਈ ਭੇਦਭਾਵ ਨਹੀਂ ਹੈਗਾ। ਬਹੁਤ ਵਧੀਆ ਸਕੀਮ ਆ ਉਹ ਗੌਰਮੈਂਟ ਦੀ, ਉਹਨੂੰ ਅਸੀਂ ਬਿਲਕੁਲ ਜਾਇਜ਼ ਮੰਨਦੇ ਹਾਂ ਵੀ ਇਹ ਬਿਲਕੁਲ ਸਹੀ ਹੋਇਆ।
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲੋਕਾਂ ਦਾ ਜਿੱਥੇ ਵਧੀਆ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਉਹ ਪੰਜਾਬ ਦੇ ਕਿਸਾਨਾਂ ਬਾਰੇ ਵੀ ਸੋਚਦੀ ਹੋਈ ਨਜ਼ਰ ਆ ਰਹੀ ਹੈ। ਹੁਣ ਪੰਜਾਬ ਦੇ ਕਿਸਾਨਾਂ ਦੀਆਂ ਚਿੰਤਾਵਾਂ ਨੇ ਜਿਹੜੀਆਂ ਉਹ ਬਿਲਕੁਲ ਮਿਟ ਗਈਆਂ, ਕਿਉਂਕਿ ਪੰਜਾਬ ਸਰਕਾਰ ਦੁਆਰਾ ਇੱਕ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਹਰ ਇੱਕ ਵਿਅਕਤੀ ਦਾ ਦਸ ਲੱਖ ਰੁਪਏ ਤੱਕ ਦਾ ਕਾਰਡ ਹੈ ਜਿਹੜਾ ਬਣੂਗਾ, ਜਿਸ ਦੇ ਉੱਤੇ ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਹੋਣਾ। ਤਾਂ ਮੇਰੇ ਨਾਲ ਇੱਥੇ ਕਿਸਾਨ ਮੌਜੂਦ ਨੇ ਸਾਡੇ ਪੰਜਾਬ ਦੇ, ਕਿਉਂਕਿ ਇਹਨਾਂ ਨੂੰ ਅੰਨਦਾਤਾ ਕਿਹਾ ਜਾਂਦਾ। ਲੋਕ ਨੇ ਜਿਹੜੇ ਆਪਣੇ ਢਿੱਡ ਦੀ ਭੁੱਖ ਮਿਟਾਉਣ ਦੇ ਲਈ ਇਹਨਾਂ ਦੀਆਂ ਖੇਤਾਂ ਦੇ ਵਿੱਚੋਂ ਜਿਹੜੀ ਫਸਲ ਉਗਾਈ ਜਾਂਦੀ ਆ ਉਹਨੂੰ ਖਾਂਦੇ ਨੇ, ਤੇ ਪੰਜਾਬ ਸਰਕਾਰ ਤੁਹਾਡੇ ਬਾਰੇ ਇੰਨਾ ਕੁਝ ਸੋਚ ਰਹੀ ਹੈ। ਜਿਵੇਂ ਹੁਣ ਪਹਿਲਾਂ ਹੁੰਦਾ ਸੀ, ਰੱਬ ਨਾ ਕਰੇ ਪਰਿਵਾਰ ਦੇ ਵਿੱਚ ਕੋਈ ਅਜਿਹੀ ਮੁਸੀਬਤ ਆ ਜੇ ਤਾਂ ਤੁਹਾਨੂੰ ਇਲਾਜ ਕਰਾਉਣ ਦੇ ਲਈ ਆਪਣੀਆਂ ਜ਼ਮੀਨਾਂ ਜਿਹੜੀਆਂ ਗਹਿਣੇ ਰੱਖਣੀਆਂ ਪੈਂਦੀਆਂ ਸੀ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਉਹ ਕੁਝ ਵੀ ਕਰਨ ਦੀ ਲੋੜ ਨਹੀਂ ਆ, ਵੀ ਤੁਹਾਡਾ ਇਲਾਜ ਜਿਹੜੀ ਸਰਕਾਰ ਕਰਾਊਗੀ।
ਹਾਂਜੀ, ਮੈਂ ਤਾਂ ਕਹਿੰਦਾ ਵੀ ਇਹ ਜਿਹੜੀ ਯੋਜਨਾ ਪੰਜਾਬ ਗੌਰਮੈਂਟ ਨੇ ਬਣਾਈ ਆ, ਇਹ ਬਹੁਤ ਵਧੀਆ ਹੈ ਅਤੇ ਇਹ ਬ- ਬਹੁਤ ਵਧੀਆ ਤਰ੍ਹਾਂ ਲਾਗੂ ਹੋਵੇ ਅਤੇ ਸਾਨੂੰ ਸਾਰਿਆਂ ਨੂੰ ਇਹਦੇ ਨਾਲ ਬੈਨੀਫਿਟ ਮਿਲੂਗਾ। ਕਿਸੇ ਕਿਸਮ ਦਾ ਕੋਈ ਵੀ ਇਲਾਜ ਆ ਜਿਹੜਾ, ਉਹ ਸਾਨੂੰ ਬਿਲਕੁਲ ਫ੍ਰੀ ਮਿਲੂਗਾ ਦਸ ਲੱਖ ਤੱਕ।
ਪਹਿਲਾਂ ਕੀ ਹੁੰਦਾ ਸੀ, ਪਿਛਲੀਆਂ ਸਰਕਾਰਾਂ ਦੇ ਕੋਲ ਪੈਸਾ ਨਹੀਂ ਸੀਗਾ ਇਹੋ ਜਿਹੀਆਂ ਸਕੀਮਾਂ ਲਾਉਣ ਵਾਸਤੇ। ਹੁਣ ਤਾਂ ਪੰਜਾਬ ਸਰਕਾਰ ਕਹਿੰਦੀ ਵੀ ਚਾਹੇ ਕੋਈ ਜ਼ਿਮੀਂਦਾਰ ਹੈ, ਚਾਹੇ ਕੋਈ ਮਾਤੜ ਭਾਈਚਾਰਾ ਆਪਣਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਸਰਕਾਰੀ ਨੌਕਰੀ ਕਰਦਾ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਐਮ ਐਲ ਏ ਹੈ, ਚਾਹੇ ਕੋਈ ਵੱਡਾ ਲੀਡਰ ਹੈ, ਉਹਨਾਂ ਦੇ ਕਾਰਡ ਵੀ ਬਣਾਏ ਜਾਣਗੇ, ਉਹਨਾਂ ਨੂੰ ਵੀ ਫ੍ਰੀ ਦਾ ਇਲਾਜ ਮਿਲਣਾ। ਯਾਨੀ ਕਿ ਉਹਨਾਂ ਨੇ ਸਾਰਿਆਂ ਵਾਸਤੇ ਬਰਾਬਰ ਦੀ ਇੱਕ ਇਹ ਸਹੂਲਤ ਜਿਹੜੀ ਤੋਰੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਸਹੂਲਤ ਹੈ ਜੀ, ਇਹਦੇ ਵਿੱਚ ਕੋਈ ਭੇਦਭਾਵ ਨਹੀਂ ਹੈ, ਕੋਈ ਜਾਤ ਦਾ ਨਹੀਂ, ਕੋਈ ਪਾਤ ਦਾ ਨਹੀਂ ਹੈ। ਹਰ ਇੱਕ ਬੰਦਾ ਜਿਹੜਾ ਆਪਣਾ ਦਸ ਲੱਖ ਤੱਕ ਇਲਾਜ ਕਰਾ ਸਕਦਾ। ਘਰ ਦੇ ਇੱਕ ਮੈਂਬਰ ਦਾ ਕਾਰਡ ਬਣਨਾ, ਉਹ ਸਾਰਿਆਂ ਨੂੰ ਸਹੂਲਤ ਮਿਲੂ ਮੈਂਬਰਾਂ ਨੂੰ। ਸਾਨੂੰ ਇਹ ਬਹੁਤ ਬੈਨੀਫਿਟ ਹੈ ਇਹਦਾ।
ਬਿਲਕੁਲ, ਜਿਵੇਂ ਇਹ ਸਰਕਾਰ ਦੇ ਵੱਲੋਂ ਇਹ ਵੀ ਕੀਤਾ ਗਿਆ ਵੀ ਇਹ ਸਾਰੀ ਸਕੀਮ ਹੈ ਜਿਹੜੀ ਬਿਨਾਂ ਕਾਗਜ਼ ਰਹਿਤ ਹੈ, ਮਤਲਬ ਤੁਹਾਨੂੰ ਹਸਪਤਾਲਾਂ ਦੇ ਵਿੱਚ ਜਾ ਕੇ ਫਾਰਮ ਭਰਨ ਦੀ ਲੋੜ ਨਹੀਂ ਪੈਣੀ, ਉੱਥੇ ਦਲਾਲ ਨਹੀਂ ਲੱਭਣੇ ਪੈਣੇ ਵੀ ਹਾਂ ਦਲਾਲ ਕੋਈ ਆਊਗਾ ਫਾਰਮ ਭਰ ਕੇ ਸਾਡਾ ਅੱਗੇ ਕੰਮ ਕਰਾਊਗਾ। ਤੁਸੀਂ ਕੀ ਕਰਨਾ, ਡਾਕਟਰ ਦੇ ਕੋਲ ਜਾਣਾ, ਆਪਣਾ ਕਾਰਡ ਰੱਖਣਾ, ਤੁਹਾਡਾ ਇਲਾਜ ਉੱਥੋਂ ਦੀ ਸ਼ੁਰੂ ਹੋ ਜਾਊਗਾ। ਕੀ ਲੱਗਦਾ ਹੈ, ਪੰਜਾਬ ਸਰਕਾਰ ਹੈ ਜਿਹੜੀ ਪੰਜਾਬ ਦੇ ਆਮ ਲੋਕਾਂ ਦੇ ਲਈ ਕੰਮ ਕਰ ਰਹੀ ਹੈ? ਕਿਉਂਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ, ਵਿਰੋਧੀ ਪਾਰਟੀਆਂ ਬਹੁਤ ਭੰਡਦੀਆਂ ਹੋਈਆਂ ਨਜ਼ਰ ਆਉਂਦੀਆਂ ਸੀ, ਉਹ ਕਹਿੰਦੇ ਸੀ ਕਿ ਵੀ ਸਾਰੀਆਂ ਗੱਲਾਂ ਜਿਹੜੀਆਂ ਹਵਾ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਬਿਜਲੀ ਦੇ ਬਿੱਲ ਵੀ ਮਾਫ ਕੀਤੇ ਨੇ, ਥੱਲੜੇ ਦਬਕੇ ਤੋਂ ਲੈ ਕੇ ਉੱਪਰ ਵਾਲੇ ਲੋਕਾਂ ਨੂੰ ਸਾਰਿਆਂ ਨੂੰ ਇੱਕਸਾਰ ਸਮਝਿਆ ਗਿਆ।
ਹਾਂਜੀ, ਜਿਹੜਾ ਬਿਜਲੀ ਦਾ ਉਹ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਬਿਜਲੀ ਆ ਜਿਹੜੀ ਸਾਰੇ ਲੋਕਾਂ ਨੂੰ ਉਹ ਫ੍ਰੀ ਮਿਲ ਰਹੀ ਆ, ਤਿੰਨ ਸੌ ਯੂਨਿਟ, ਛੇ ਸੌ ਯੂਨਿਟ ਆ ਜਿਹੜੀ ਦੋ ਮਹੀਨੇ ਦੀ, ਉਹਦੇ ਵਿੱਚ ਕੋਈ ਭੇਦਭਾਵ ਨਹੀਂ ਹੈਗਾ। ਬਹੁਤ ਵਧੀਆ ਸਕੀਮ ਆ ਉਹ ਗੌਰਮੈਂਟ ਦੀ, ਉਹਨੂੰ ਅਸੀਂ ਬਿਲਕੁਲ ਜਾਇਜ਼ ਮੰਨਦੇ ਹਾਂ ਵੀ ਇਹ ਬਿਲਕੁਲ ਸਹੀ ਹੋਇਆ।
ਪਿਛਲੀਆਂ ਸਰਕਾਰਾਂ ਨਾਲੋਂ ਜੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਕਿੰਨੇ ਨੰਬਰ ਦੇਵੋਗੇ? ਕਿਉਂਕਿ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਤੇ ਹੁਣ ਵੀ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ।
ਦੇਖੋ, ਗੱਲ ਇਹ ਆ ਵੀ ਅਜੇ ਸਕੀਮ ਚਾਲੂ ਹੋਈ ਆ ਨਾ, ਜਦੋਂ ਇਹਦਾ ਬੈਨੀਫਿਟ ਮਿਲੂਗਾ ਉਦੋਂ ਸਾਰੇ ਲੋਕ ਇਹਦੀ ਬਹੁਤ ਸਰਾਹਨਾ ਕਰਨਗੇ। ਅਜੇ ਸਕੀਮ ਸ਼ੁਰੂ ਹੋਈ ਆ, ਸ਼ੁਰੂ ਹੋਣ ਤੋਂ ਬਾਅਦ ਜਿਵੇਂ ਵੀ ਇਹਦਾ ਬੈਨੀਫਿਟ ਮਿਲੂਗਾ ਸਾਰੇ ਲੋਕ ਇਹਦਾ ਸ ਬਹੁਤ ਸ਼ਲਾਘਾ ਕਰਨਗੇ।
ਜਿਵੇਂ ਨਾ ਅੱਜ ਕੱਲ੍ਹ ਲੋਕਾਂ ਨੂੰ ਗੋਡਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਆਪਾਂ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਲਈ ਜਾਂਦੇ ਹਾਂ, ਉੱਥੇ ਡਾਕਟਰ ਕਹਿ ਦਿੰਦੇ ਨੇ ਵੀ ਤੁਹਾਡੇ ਗੋਡਿਆਂ ਦਾ ਆਪਰੇਸ਼ਨ ਹੋਊਗਾ। ਉਹ ਕਹਿੰਦੇ ਵੀ ਸਿਰ ਤੋਂ ਲੈ ਕੇ ਪੈਰ ਦੀ ਚੀਚੀ ਉਂਗਲੀ ਤੱਕ ਛੋਟੀ ਤੋਂ ਵੱਡੀ ਬਿਮਾਰੀ ਕੋਈ ਵੀ ਹੋਵੇ ਵੀ ਉਹਦਾ ਇਲਾਜ ਆ ਜਿਹੜਾ ਬਿਲਕੁਲ ਕੈਸ਼ਲੈਸ ਹੋਊਗਾ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਵੀ ਜਿਹੜੇ ਲੋਕ ਜਿਵੇਂ ਕਿਸੇ ਗੱਲਾਂ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਬੀਤੇ ਜੇ ਇੱਕ ਅਸੀਂ ਵੀ ਦੇਖ ਰਹੇ ਸੀਗੇ, ਸੋਸ਼ਲ ਮੀਡੀਆ ਦੇ ਉੱਤੇ ਵੀ ਪੋਸਟ ਆਈ ਸੀ ਵੀ ਇੱਕ ਵਿਅਕਤੀ ਦਾ ਜਿਹੜਾ ਇਲਾਜ ਹੋਇਆ ਦਸ ਲੱਖ ਰੁਪਏ ਦਾ, ਉਹਦਾ ਕਾਰਡ ਬਣਿਆ ਹੋਇਆ ਸੀ, ਉਹਨੇ ਵੀਡੀਓ ਪਾਈ ਸੀ। ਕੀ ਲੱਗਦਾ ਵੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਬਣ ਸਕਦੀ ਹੈ ਇਹ?
ਦੇਖੋ, ਇਹ ਤਾਂ ਇਹ ਆ ਵੀ ਜੇ ਗੌਰਮੈਂਟ ਸਹੀ ਦਿਸ਼ਾ ਵੱਲ ਜਾਊਗੀ, ਜਿਵੇਂ ਹੁਣ ਇਹਨਾਂ ਨੇ ਸਿਹਤ ਬੀਮਾ ਜੀਵਨ ਆਪਣੇ ਦਸ ਲੱਖ ਤੱਕ ਇਲਾਜ ਕਰਿਆ, ਅਗਰ ਇਹ ਲੋਕਾਂ ਨੂੰ ਇਹਦਾ ਬੈਨੀਫਿਟ ਮਿਲੂਗਾ ਤਾਂ ਸਰਕਾਰ ਜ਼ਰੂਰ ਇਹਦਾ ਇਹਨੂੰ ਲਾਭ ਮਿਲੂਗਾ। ਅਤੇ ਪਰ ਇਹ ਇਹ ਆ ਵੀ ਜਦੋਂ ਇਹ ਸਕੀਮ ਦਾ ਬੈਨੀਫਿਟ ਮਿਲੂਗਾ ਉਦੋਂ ਹੀ ਅਸੀਂ ਕੁਛ ਇਹਦੇ ਬਾਰੇ ਕਹਿ ਸਕਦੇ ਹਾਂ।
ਹੁਣ ਤੱਕ ਜਿਹੜੀਆਂ ਗਰੰਟੀਆਂ ਮਾਨ ਸਰਕਾਰ ਨੇ ਦੇਤੀਆਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਦੋਂ ਹਲੇ ਤਾਂ ਇਹ ਨਵੀਂ ਨਵੀਂ ਸਕੀਮ ਆਈ ਆ, ਜਦੋਂ ਇਹ ਸ਼ੁਰੂ ਹੋਊਗੀ ਉਸ ਤੋਂ ਬਾਅਦ ਪਤਾ ਲੱਗੂਗਾ। ਜਿਹੜੀਆਂ ਪਹਿਲੀਆਂ ਸਕੀਮਾਂ ਸੀਗੀਆਂ, ਜਿਹੜੀਆਂ ਪਹਿਲੀਆਂ ਗਰੰਟੀਆਂ ਸੀ ਉਹ ਪੂਰੀਆਂ ਕਰਤੀਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ। ਹਾਂ, ਅਸੀਂ ਮੰਨਦੇ ਹਾਂ ਵੀ ਜਿਹੜੀ ਬਿਜਲੀ ਦੀ ਸਕੀਮ ਆ ਜਿਹੜੀ ਉਹ ਤੇ ਛੇ ਸੌ ਯੂਨਿਟ ਫ੍ਰੀ ਆ, ਉਹ ਬਿਲਕੁਲ ਫ੍ਰੀ ਆ, ਕਿਸੇ ਨੂੰ ਕੋਈ ਬਿੱਲ ਨਹੀਂ ਆਉਂਦਾ, ਸਾਨੂੰ ਵੀ ਨਹੀਂ ਆਉਂਦਾ, ਤਕਰੀਬਨ ਸਾਰੇ ਲੋਕਾਂ ਨੂੰ ਕੋਈ ਬਿੱਲ ਨਹੀਂ ਆਉਂਦਾ, ਉਹਦੀ ਅਸੀਂ ਬਹੁਤ ਸਰਾਹਨਾ ਕਰਦੇ।
ਤਾਂ ਤੁਸੀਂ ਸੁਣਿਆ, ਪੰਜਾਬ ਦੇ ਕਿਸਾਨ ਪੰਜਾਬ ਦੀ ਸਰਕਾਰ ਦੇ ਕੋਲੋਂ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਹੁਣੀ ਜਿਹੜੀ ਇਹ ਦਸ ਲੱਖ ਵਾਲੀ ਸਕੀਮ ਸ਼ੁਰੂ ਕੀਤੀ ਆ ਸਰਕਾਰ ਨੇ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਗਰੀਬ ਦਬਕੇ ਤੋਂ ਲੈ ਕੇ ਜ਼ਿਮੀਂਦਾਰ ਭਾਈਚਾਰਾ ਜਿਹੜਾ ਇਸ ਸਕੀਮ ਦਾ ਲਾਭ ਲੈ ਸਕਦਾ। ਪਰਮਾਤਮਾ ਨਾ ਕਰੇ ਵੀ ਕਿਸੇ ਨੂੰ ਇਸ ਕਾਰਡ ਦੀ ਜ਼ਰੂਰਤ ਪਵੇ, ਪਰ ਪੰਜਾਬ ਸਰਕਾਰ ਜਿਹੜੇ ਕੰਮ ਕਰ ਰਹੀ ਆ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।